ਪਹਿਲਾਂ ਤੁਹਾਨੂੰ ਲੱਗਦਾ ਵੀ ਪਹਿਲਾਂ ਤਾਂ ਸਰੇਆਮ ਮਿਲਦਾ ਸੀ?
ਆਮ ਇੱਥੇ ਰੋਡ ਤੇ, ਰੋਡ ਤੇ ਆ ਫੋਨ ਲਾਇਆ ਦੇ, ਹੈਲੋ ਮਾਇਆ ਪੁੜੀ ਫੜਾਈ ਚੱਲ
ਇੱਥੇ ਰੋਡ ਤੇ। ਅੱਛਾ, ਫੜਾ ਕੇ ਜਦੀ ਅੰਤਰ।
ਬਸ ਬਸ, ਇੱਕ ਹੱਥ ਪੈਸਾ, ਉਹਨੇ ਪੈਸੇ ਨਹੀਂ ਦੇਖਣੇ ਆਈ ਬਸ।
ਅੱਛਾ ਅੱਛਾ, ਹਾਂ,
ਅੱਜ ਤਾਂ ਸਰਕਾਰ ਨੂੰ ਇਸ ਨਾਲ ਜਿਹੜਾ ਬਹੁਤ ਵਧੀਆ ਜਿਹੜਾ ਮਤਲਬ ਵਿੱਢਾ ਵੱਢਿਆ, ਅੱਜ ਤੱਕ ਕਿਸੇ ਸਰਕਾਰ ਨੇ ਕੋਈ ਕਰਿਆ ਬੀਜੇ ਹੀ ਆ, ਅੱਗੇ ਪਿਛਲੀਆਂ ਸਰਕਾਰਾਂ ਨੇ ਬੀਜੇ ਹੀ ਆ।
ਨਹੀਂ ਕੀਤਾ ਸੀ ਕਿਸੇ ਸਰਕਾਰ ਨੇ। ਬੀਜਿਆ ਵਾ ਪਿਛਲੇ ਸਰਕਾਰਾਂ ਨੇ।
ਹਾਂ ਵੱਢਿਆ ਨਹੀਂ, ਔਰ ਇਹ ਭੱਜ ਬਗੈਰ ਜੜ੍ਹਾਂ ਤੋਂ ਪੁੱਟਣ ਲੱਗ ਗਏ।
ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਨੂੰ ਇਹਦੇ ਲਈ ਕੋਈ ਕਾਨੂੰਨ ਸਖਤ ਬਣਾਉਣਾ ਚਾਹੀਦਾ?
ਬਿਲਕੁਲ।
ਕਿਹੜਾ ਕਾਨੂੰਨ ਬਣਾਉਣਾ ਚਾਹੀਦਾ?
ਇੱਕ ਬੇਅਦਬੀ ਬਾਰੇ, ਇੱਕ ਨਸ਼ਿਆਂ ਬਾਰੇ, ਇਹ ਦੋ ਕਾਨੂੰਨ ਸਖਤ ਹੋਣੇ ਚਾਹੀਦੇ ਤਾਂ ਕਿ ਜਿਹੜਾ ਨਸ਼ੇ 'ਚ ਫੜਿਆ ਗਿਆ ਉਹਦੀ ਜ਼ਮਾਨਤ ਨਾ ਹੋਵੇ।
ਹੂੰ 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 ਜਿਹੜਾ ਨਸ਼ਾ ਤਸਕਰ ਆ ਉਹਦੇ ਥਾਣੇ ਪਹੁੰਚਦਾ ਨਹੀਂ ਹੁੰਦਾ, ਜ਼ਮਾਨਤ ਵਾਲਾ ਪਹਿਲਾਂ ਪਹੁੰਚ ਜਾਂਦਾ।
ਪਹਿਲਾਂ ਜੀ ਜ਼ਮਾਨਤ ਕੀ, ਹੈਲੋ ਆਪਣਾ ਬੰਦਾ ਬਈ ਤੁਸੀਂ ਕਿਉਂ ਲਿਆਏ ਹੋ, ਉਲਟਾ ਐਸਐਚਓ ਸਿਪਾਹੀ ਨੂੰ ਘੂਰਨਗੇ, ਮੇਰਾ ਬੰਦਾ ਤੁਸੀਂ ਕਿਉਂ ਲਿਆਏ ਹੋ, ਦੱਸੋ ਵੀ ਕੀ ਕਰਨਗੇ।
ਹੂੰ ਛੱਡ ਦੋ। ਅੱਛਾ,
ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਇਹਦਾ ਬਹੁਤ ਅਸਰ ਹੋਇਆ।
ਕਿੰਨੇ ਕੁ ਪਰਸੈਂਟ ਹੋਇਆ?
80% ਇਹਦਾ ਅਸਰ ਹੋਇਆ ਜੀ।
ਬਿਲਕੁਲ।
ਹਾਂਜੀ, ਜਿਹੜੇ ਨੌਜਵਾਨ ਵੀਰ ਸੀ ਇਧਰੋਂ ਹਟ ਕੇ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕੇ ਜਾਂਦੇ ਸੀ, ਉਹਨਾਂ ਨੇ ਜਿਹੜੀ ਮੁਹਿੰਮ ਤੋਂ ਸ਼ੁਰੂ ਕੀਤੀ ਸੀ, 80% ਉਹਨਾਂ ਦਾ ਇੱਥੇ ਅਸਰ ਹੋਇਆ, ਬਹੁਤ ਹਟ ਗਏ।
ਹੂੰ ਹੂੰ ਹੂੰ
ਨਸ਼ਾ ਜੇ ਤੁਸੀਂ ਕਹੋ ਸਰਕਾਰ ਛੁਡਾ ਸਕਦੀ ਆ, ਪਰ ਸਾਡਾ ਵੀ ਸਹਿਯੋਗ ਜ਼ਰੂਰੀ ਹੈ।
ਬਿਲਕੁਲ ਬਿਲਕੁਲ
ਜੇ ਪਿੰਡਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ, ਇਹਨਾਂ ਕਾਲੇ ਜਿਹੜੇ ਧੰਦੇ ਕਰਨ ਲੱਗੇ ਨੇ ਇਹਨਾਂ ਨੂੰ ਹਟਾਇਆ ਜਾਵੇ।
ਮਾਨ ਸਰਕਾਰ ਦੀ ਅਸੀਂ ਇਸ ਗੱਲੋਂ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਵੀ ਜਿਹੜਾ ਸਾਡੀਆਂ ਜਿਹੜੀਆਂ ਆਉਂਦੀਆਂ ਪੀੜ੍ਹੀਆਂ ਬਚ ਜਾਣਗੀਆਂ ਨਸ਼ੇ ਤੋਂ, ਨਹੀਂ ਸਾਡਾ ਕੋਈ ਇੱਥੇ ਰਹਿਣ ਦਾ ਯੋਗ ਨਹੀਂ ਸੀ।
ਬਿਲਕੁਲ ਬਿਲਕੁਲ।
ਜਿਵੇਂ ਦੁਨੀਆ ਨਸ਼ੇ ਦੇ ਵਿੱਚ ਲੋਕਾਂ ਨੂੰ ਕਿਰਚਾਂ, ਲੋਕਾਂ ਨੂੰ ਮਾਰ ਮਰਈਆ ਕਰ ਰਹੀ ਸੀ, ਪਰ ਅੱਜ ਇਹ ਚੀਜ਼ ਖਤਮ ਹੋ ਚੁੱਕੀ ਹੈ, ਬਹੁਤ ਜ਼ਿਆਦਾ ਖਤਮ ਹੋ ਗਿਆ।
ਹੂੰ ਹੂੰ ਠੀਕ ਹੈ।
ਸਾਡੇ ਬੁਰਾ ਹਾਲ ਸੀਗਾ ਜੀ ਬਹੁਤ ਜ਼ਿਆਦਾ। ਪਹਿਲਾਂ ਚਿੱਟੇ ਦਾ ਕੋਈ ਕੈਪਸੂਲਾਂ ਦਾ ਕਾਰੋਬਾਰ ਕਰਦੇ ਸੀਗੇ, ਛੋਟੇ ਛੋਟੇ ਬੱਚੇ ਖਾਣ ਲੱਗੇ ਸੀ।
ਅੱਛਾ, ਬਿਲਕੁਲ।
ਦੇਖੋ ਹੁਣ ਕੁਝ ਬੱਚੇ ਨੇ, ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਗਿਆ, ਠੀਕ ਹੈ ਜੀ, ਤੇ ਬਹੁਤ ਸਹਿਯੋਗ ਮਿਲ ਰਿਹਾ ਪਿੰਡ ਦਿਆਂ ਦਾ, ਤੇ ਹਟ ਗਏ ਨੇ।
ਹੂੰ
ਕਈਆਂ ਦੇ ਕਾਨੂੰਨੀ ਆਪਦੇ ਹਿਸਾਬ ਨਾਲ ਕਾਰਵਾਈ ਕਰ ਰਹੇ ਆ ਜੀ।
ਹੂੰ
ਪਹਿਲਾਂ ਸਾਡੇ ਇੱਥੇ ਦੇਖਦੇ 7 ਵਜੇ ਜਾਣੀ ਕਿ ਮੋਟਰਸਾਈਕਲ ਇੱਦਾਂ ਖੜ੍ਹ ਜਾਂਦੇ ਸੀ ਜਿੱਦਾਂ ਬੱਚੇ ਸਕੂਲ ਜਾਂਦੇ ਹੁੰਦੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਹੁਣ ਕਦੇ ਵੀ ਚਾਹੇ ਤੁਸੀਂ ਆਪ ਹੀ ਦੇਖ ਲਿਓ, ਆਏ ਵੀ ਹੋ, ਤੁਹਾਨੂੰ ਦੇਖਿਆ ਵੀ ਉਹ ਵੀ ਇੱਥੇ ਕੋਈ ਵੀ ਨਸ਼ੇ ਵਾਲਾ ਆਇਆ ਨਹੀਂ ਦੁਕਾਨ ਤੇ, ਨਾ ਕੋਈ ਵੀ ਨਸ਼ੇ ਨੂੰ, ਨਾ ਹੋਰ ਕੋਈ ਚੀਜ਼ ਨੂੰ।
ਹੂੰ
ਇੱਥੇ ਪੂਰਾ ਮੇਲਾ ਲੱਗਦਾ ਹੁੰਦਾ ਸੀ। ਪਹਿਲੀਆਂ ਸਰਕਾਰਾਂ 'ਚ ਇੱਥੇ ਮੇਲਾ ਲੱਗਦਾ ਹੁੰਦਾ ਸੀ। ਉਹ ਇਹੀ ਕਹਿੰਦੇ ਹੁੰਦੇ ਸੀ ਕੀ ਲੈਣ, ਜੇ ਕਿਸੇ ਨੇ ਪੁੱਛਣਾ, ਇਹ ਵੀ ਬੱਚੇ ਕਹਿੰਦੇ ਹੁੰਦੇ ਸੀ ਵੀ ਅਸੀਂ ਤਾਂ ਚਿੱਟਾ ਲੈਣ ਆਏ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਸਰੇਆਮ ਮਿਲਦਾ ਸੀ ਪਿੰਡ ਦੇ ਗੱਭਿਓਂ ਵੀ, ਸਾਡੇ ਆਪਦੇ ਵੀ। ਹੁਣ ਉਹ ਬੱਚੇ ਜਾਣੀ ਕਿ ਜੋ ਵੇਚਦੇ ਸੀ ਸੁਧਰੇ ਤੇ ਸਾਰੀ ਤਕਰੀਬਨ ਅੰਮ੍ਰਿਤਧਾਰੀ ਬਣ ਗਏ ਜੀ।
ਹੂੰ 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 ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਦਾਰਾ ਕਬੱਡੀ, ਤੁਸੀਂ ਦੇਖਦੇ ਹੋ nirpakh post. ਅਸੀਂ ਇੱਕ ਪੰਜਾਬ ਦੇ ਪਿੰਡ ਦੇ ਵਿੱਚ ਖੜੇ ਆ।
ਜਿਵੇਂ ਕਿ ਆਪ ਸਭ ਨੂੰ ਪਤਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਆਏ ਦਿਨ ਕੋਈ ਨਾ ਕੋਈ ਕੰਮ ਜਿਹੜਾ ਨਵਾਂ ਵਿੱਢਿਆ ਜਾਂਦਾ, ਜਿਹੜਾ ਕਿ ਸਮਾਜ ਭਲਾਈ ਦਾ ਕੰਮ ਹੋਵੇ ਜਾਂ ਨੌਜਵਾਨਾਂ ਦੇ ਭਲਾਈ ਦਾ ਕੰਮ ਹੋਵੇ। ਕਾਫੀ ਸਮਾਂ ਪਹਿਲਾਂ ਉਹਨਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਸੀ, ਜਿਹੜੀ ਕਿ ਤੁਹਾਨੂੰ ਆਪ ਸਭ ਨੂੰ ਪਤਾ ਪਿੰਡ ਨਾਰੰਗਵਾਲ ਤੋਂ ਸ਼ੁਰੂ ਹੋਈ ਸੀ, ਕਿਉਂਕਿ ਉੱਥੇ ਇੱਕ ਨਸ਼ਾ ਤਸਕਰ ਜਿਹੜੀ ਔਰਤ ਸੀ ਉਹ ਉੱਥੋਂ ਦੇ ਸਰਪੰਚ ਨੂੰ ਗਲਤ ਬੋਲ ਰਹੀ ਸੀ ਵੀ ਮੈਂ ਨਸ਼ਾ ਵੇਚੂੰਗੀ, ਤੂੰ ਕਰਨਾ ਕੀ ਕਰਨਾ। ਜਦੋਂ ਇਹ ਖਬਰ ਭਗਵੰਤ ਮਾਨ ਕੋਲ ਪਹੁੰਚੀ, ਪੰਜਾਬ ਦੇ ਮੁੱਖ ਮੰਤਰੀ ਕੋਲ ਪਹੁੰਚੀ, ਤਾਂ ਉਹਨਾਂ ਨੇ ਇੱਕ ਇਹ ਨਸ਼ਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਉਹ ਵਿੱਢੀ ਸੀ। ਅੱਜ ਅਸੀਂ ਕਈ ਲੋਕ ਕਹਿ ਦਿੰਦੇ ਨੇ ਵੀ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਕੀ ਅਸਰ ਹੋਇਆ। ਅਸੀਂ ਅੱਜ ਗਰਾਊਂਡ ਲੈਵਲ ਤੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ। ਗਰਾਊਂਡ ਲੈਵਲ ਤੇ ਅਸੀਂ ਉਹ ਪਿੰਡਾਂ ਦੇ ਲੋਕਾਂ ਨੂੰ ਪਤਾ ਕਰਾਂਗੇ ਵੀ ਉਹ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਆ ਤੇ ਉਹ ਜਿਹੜੀ ਕਿੰਨੀ ਕੁ ਮਤਲਬ ਕਿੰਨਾ ਕੁ ਉਹਦਾ ਅਸਰ ਹੋਇਆ ਤੇ ਕੀ ਉਹ ਪਿੰਡਾਂ ਦੇ ਵਿੱਚ ਨੌਜਵਾਨ ਨਸ਼ਾ ਕਰਨੋਂ ਬੰਦ ਹੋ ਗਏ, ਕੀ ਉਹ ਨਸ਼ਾ ਵੇਚਣ ਵਾਲੇ ਜਿਹੜੇ ਪਿੰਡਾਂ 'ਚ ਆਉਂਦੇ ਸੀ ਉਹ ਬੰਦ ਹੋ ਗਏ। ਅਸੀਂ ਪਿੰਡ ਦੇ ਵਿੱਚ ਮਲੇਰਕੋਟਲਾ ਰੋਡ ਤੇ ਪਿੰਡਾਂ ਜਿੱਥੇ ਅਸੀਂ ਪਹੁੰਚੇ ਆ, ਇੱਥੇ ਕੁਝ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਉਸ ਤੋਂ ਅੱਗੇ ਦੋ ਤਿੰਨ ਬਜ਼ੁਰਗ ਬੈਠੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਗੱਲ ਇਹ ਹੈ ਵੀ ਜਦੋਂ ਗਰਾਊਂਡ ਲੈਵਲ ਤੇ ਪਤਾ ਲੱਗਦਾ ਤਾਂ ਹਰ ਇੱਕ ਚੀਜ਼ ਦਾ ਜਦੋਂ ਹੀ ਅਸਲੀ ਸੱਚ ਜਦੋਂ ਹੀ ਪਤਾ ਲੱਗਦਾ ਜਦੋਂ ਆਪਾਂ ਗਰਾਊਂਡ ਲੈਵਲ ਤੇ ਲੋਕਾਂ ਨਾਲ ਜਾ ਕੇ ਗੱਲ ਕਰਦੇ ਆ। ਬਜ਼ੁਰਗ ਬੈਠੇ ਨੇ, ਆਪਾਂ ਬਜ਼ੁਰਗ ਨਾਲ ਗੱਲ ਕਰਾਂਗੇ। ਬਾਪੂ ਜੀ ਸਤਿ ਸ੍ਰੀ ਅਕਾਲ ਜੀ, ਖੜੇ ਹੋ ਜੀ।
ਹਾਂਜੀ,
ਇੱਥੇ ਬੈਠੇ ਹੋ ਤੁਸੀਂ, ਕਿਹਦੀ ਉਡੀਕ ਕਰਦੇ ਹੋ?
ਅਸੀਂ ਤਾਂ ਵੈਸੇ ਆਹੀ ਦੇਖਦੇ ਆ ਬੇਟੇ, ਜਿਵੇਂ ਨਸ਼ੇ ਨੁਸ਼ੇ ਵਾਲੇ ਹੁੰਦੇ ਨੇ।
ਅੱਛਾ, ਇੱਕ ਗੱਲ ਦੱਸੋ ਬਈ ਤੁਸੀਂ ਸਰਦਾਰ ਬੰਦੇ ਹੋ, ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਇੱਕ ਵਿੱਢ ਵਿੱਢੀ ਸੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਸੀ ਉਹਨਾਂ ਨੇ ਇੱਕ।
ਉਹ ਤਾਂ ਅਸੀਂ ਸੁਣ ਰਹੇ ਹਾਂ
ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ 24 ਘੰਟੇ, ਤੁਸੀਂ ਬਾਹਰ ਨਹੀਂ ਜਾਂਦੇ ਕਿਤੇ, ਪਿੰਡ 'ਚ ਰਹਿੰਦੇ ਹੋ, ਕੀ ਉਹ ਮੁਹਿੰਮ ਜਿਹੜੀ ਛੇੜੀ ਸੀ ਉਹਦਾ ਕਿੰਨਾ ਕੁ ਅਸਰ ਹੋਇਆ?
ਜੀ।
ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋਇਆ, ਮੁੰਡੇ ਨਸ਼ਾ ਵੇਚਣੋਂ ਬੰਦ ਹੋ ਗਏ ਜਾਂ ਨਹੀਂ, ਕਿੰਨਾ ਕੁ ਅਸਰ, ਸਹੀ ਦੱਸਿਓ।
ਤਕਰੀਬਨ 75% ਦਾ ਫਰਕ ਪੈ ਗਿਆ।
ਬਿਲਕੁਲ।
ਹਾਂ, 75% ਦਾ ਫਰਕ ਪੈ ਗਿਆ, 25% ਰਹਿ ਗਏ।
ਅੱਛਾ ਜੀ, ਹਾਂਜੀ, ਮਤਲਬ ਥੋੜਾ ਜਿਹਾ ਟਾਈਮ ਹੋਰ ਲੱਗੂ।
ਜਿਵੇਂ ਮੋਟੇ ਮੋਟੇ ਚੱਕੇ ਗਏ, ਐ ਲੋਟ ਪੰਜ ਚਾਰ ਕੋਰ ਚੱਕੇ ਜਾਣ, ਉਦੋਂ ਬਾਅਦ ਖਤਮ।
ਹਾਂਜੀ, ਤੁਹਾਡੇ ਕਹਿਣ ਦਾ ਮਤਲਬ ਵੀ ਦੇਖੋ ਦੇਖ ਇੱਕ ਦੂਜੇ ਲੋਕ ਹਟ ਹੀ ਜਾਂਦੇ ਨੇ।
ਬਿਲਕੁਲ ਬਿਲਕੁਲ, ਜਦ ਮਿਲਦੇ ਹੀ ਨਹੀਂ ਪੁੱਤ, ਜਦ ਮਿਲਦਾ ਨਹੀਂ ਅਗਲਾ ਕਰੂਗੀ ਨਹੀਂ।
ਅੱਛਾ ਅੱਛਾ, ਹੂੰ ਹੂੰ। ਪਹਿਲਾਂ ਤੁਹਾਨੂੰ ਲੱਗਦਾ ਵੀ ਪਹਿਲਾਂ ਤਾਂ ਸਰਿਆ ਮਿਲਦਾ ਸੀ
ਆਮ ਇੱਥੇ ਰੋਡ ਤੇ, ਰੋਡ ਤੇ ਆ ਫੋਨ ਲਾਇਆ ਦੇ, ਹੈਲੋ ਮਾਇਆ ਪੁੜੀ ਫੜਾਈ ਚੱਲ,
ਇੱਥੇ ਰੋਡ ਤੇ? ਅੱਛਾ, ਫੜਾ ਕੇ ਜਦੀ ਅੰਤਰ।
ਬਸ ਬਸ ਇੱਕ ਹੱਥ ਪੈਸਾ, ਉਹਨੇ ਪੈਸੇ ਨਹੀਂ ਦੇਖਣੇ ਆਈ, ਬਸ ਇਹਦੇ ਲਿਆ ਤਾਂ ਪੁੜੀ ਜੀ।
ਅੱਛਾ ਅੱਛਾ, ਹਾਂ, ਇੰਨਾ ਚੱਲਦਾ ਸੀ। ਤੇ ਜਦੋਂ ਤੇ ਇਹ ਮੁਹਿੰਮ ਸ਼ੁਰੂ ਹੋਈ ਹੈ ਜਦੋਂ ਤੇ?
ਉਦੋਂ ਇਹ ਬਹੁਤ ਫਰਕ ਪੈ ਗਿਆ ਉੱਤੇ, ਬਹੁਤ ਜ਼ਿਆਦਾ।
ਅੱਛਾ ਅੱਛਾ, ਹਾਂ, ਯਾਨੀ ਉਹ ਜਿਹੜੀ ਮੰਡੀਰ ਆ ਲੱਗੀ ਹੋਈ ਸੀ, ਵੇਚਣ ਤੇ ਲੱਗੀ ਹੋਈ ਸੀ, ਉਹ ਖਤਮ ਹੋ ਗਈ।
ਹੁਣ ਦੇਖਦੇ ਹੀ ਆ, ਮਰੇਰ ਖਤਮ ਵੀ ਹੋ ਗਈ, ਜਿਹੜੇ ਖਾਣ ਵਾਲੇ ਸੀ ਜਦ ਮਿਲਦਾ ਨਹੀਂ ਆਪੇ ਹਟ ਗਏ।
ਹਾਂ,
ਤਾਂ ਬੇਟੇ ਕੋਈ ਚੀਜ਼ ਤੈਨੂੰ ਆਪਾਂ ਨੂੰ ਮਿਲਦੀ ਆ, ਸ਼ਰੇਆਮ ਮਿਲਦੀ ਆ, ਆਪਾਂ ਸ਼ਰੇਆਮ ਲੈ ਕੇ ਖਾਂਦੇ ਆ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਜਦ ਆਪਾਂ ਨੂੰ ਮਿਲੀ ਹੋਈ ਚੋਰੀ, ਡੋਡੇ ਵਾਲੇ ਤੇ ਲਾ ਲਓ, ਫੀਮ ਵਾਲੇ ਤੇ ਲਾ ਲਓ, ਚੋਰੀ ਮਿਲਦੀ ਆ।
ਹਾਂ। ਹੂੰ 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 ਹੂੰ
ਉਹ ਚੀਜ਼ ਫਿਰ ਜਦ ਮਿਲੀ ਹੋਈ ਚੋਰੀ, ਫਿਰ ਤੁਹਾਨੂੰ ਪਤਾ ਹੈ
ਠੀਕ ਹੈ ਬਾਪੂ ਜੀ, ਬਹਿ ਜਾਓ, ਤੁਸੀਂ ਥੱਕ ਗਏ ਹੋਵੋਗੇ, ਆਪਾਂ ਬੈਠ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ। ਕਿ ਤੁਸੀਂ ਫਿਰ ਇਹ ਕਹਿੰਦੇ ਹੋ ਵੀ ਤੁਸੀਂ 75% ਜਿਹੜਾ ਨਸ਼ਾ ਖਤਮ ਹੋ ਗਿਆ, ਜਿਹੜਾ 25% ਰਹਿ ਗਿਆ, ਤੁਹਾਡੇ ਤੁਸੀਂ ਸਰਦਾਰ ਹੋ, ਤੁਸੀਂ ਉਮਰ 'ਚ ਵੱਡੇ ਹੋ, ਕਿਵੇਂ ਲੱਗਦਾ ਤੁਹਾਨੂੰ?
ਜੀ ਜੀ।
ਤੁਸੀਂ ਰਾਏ ਦਿਓ, ਤੁਹਾਡੀ ਰਾਏ ਸਰਕਾਰ ਤੱਕ ਪਹੁੰਚੂਗੀ ਵੀ ਜਿਹੜਾ 25% ਰਹਿੰਦਾ ਇਹ ਕਿਵੇਂ ਖਤਮ ਹੋਊ?
ਇਹ ਹੋਊਗਾ ਜੀ, ਜਿਵੇਂ ਇੱਕ ਦੋ ਫੜ ਲਏ, ਮੋਟੇ ਮੋਟੇ ਹੋਰ ਚੱਕੇ ਗਏ, ਜਦ ਮੋਟੇ ਮੇਨ ਮੱਛੀਆਂ ਚੱਕੇ ਗਈਆਂ, ਮੁੜ ਕੇ ਡੱਬਿਆਂ ਨੇ ਕੀ ਕਰਨਾ ਕਹ ਬੇਟੇ?
ਹਾਂਜੀ। ਹਾਂਜੀ। ਹੂੰ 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 ਹੂੰ
ਜਾਂ ਰੇਲ ਗੱਡੀ ਖਤਮ ਹੋ ਗਈ ਨਾ ਪਿੱਛੋਂ ਮਾਂ ਬੇ ਨਾ।
ਬਿਲਕੁਲ। ਬਾਪੂ ਦੀ ਗੱਲ ਬਿਲਕੁਲ ਸਹੀ ਆ। ਬਾਪੂ ਕਹਿੰਦਾ ਜਿਹੜਾ 75% ਰਹਿ ਗਿਆ ਨਸ਼ਾ, 25% ਰਹਿ ਗਿਆ, 75% ਇਹ ਆਪਦੇ ਆਪ ਦੱਸ ਰਹੇ ਨੇ 75% ਖਤਮ ਹੋ ਚੁੱਕਿਆ।
25 25। ਜੀ
ਇਹ ਦੱਸ ਰਹੇ ਵੀ ਸਾਡੇ ਪਿੰਡ ਦੀ ਗੱਲ ਆ ਇਹ।
ਜੀ।
ਤੇ ਕਹਿੰਦੇ ਜਿਹੜਾ 25% ਰਹਿ ਗਿਆ, ਜਦ ਕਹਿੰਦੇ ਰੇਲ ਗੱਡੀ ਦਾ ਇੰਜਣ ਹੀ ਚੱਕਿਆ ਗਿਆ, ਫਿਰ ਡੱਬੇ ਕਿਸ ਕੰਮ ਲਈ ਨੇ? ਤੇ ਤੁਸੀਂ ਸਰਕਾਰ ਨੂੰ ਫਿਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅੱਜ ਤਾਂ ਸਰਕਾਰ ਨੂੰ ਇਹ ਸੁਣਾਉਣਾ ਚਾਹੁੰਦਾ, ਬਹੁਤ ਵਧੀਆ ਜਿਹੜਾ ਮਤਲਬ ਵਿੱਢਾ ਵੱਢਿਆ, ਅੱਜ ਤੱਕ ਕਿਸੇ ਸਰਕਾਰ ਨੇ ਕੋਈ ਕਰਿਆ ਅਗੇ ਬੀਜੇ ਹੀ ਆ, ਅਗੇ ਪਿਛਲੀਆਂ ਸਰਕਾਰਾਂ ਨੇ ਬੀਜੇ ਹੀ ਆ।
ਨਹੀਂ ਕੀਤਾ ਸੀ ਕਿਸੇ ਸਰਕਾਰ ਨੇ, ਬੀਜਿਆ ਵਾ ਪਿਛਲੇ ਸਰਕਾਰਾਂ ਨੇ।
ਹਾਂ, ਬੀਜਿਆ ਸੀ ਔਰ ਇਹ ਜਿਵੇਂ ਕਹਿੰਦੇ ਜੜ੍ਹਾਂ ਤੋਂ ਪੁੱਟਣ ਲੱਗ ਗਏ।
ਮਤਲਬ ਜਿਹੜੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਪਿਛਲੀਆਂ ਸਰਕਾਰਾਂ ਦਾ ਇਹ ਨਸ਼ਾ ਬੀਜਿਆ ਹੋਇਆ ਸੀ, ਜਿਹੜਾ ਕਿ ਭਗਵੰਤ ਮਾਨ ਨੂੰ ਖਤਮ ਕਰਨਾ ਪਿਆ।
ਜੀ ਜੀ, ਬਿਲਕੁਲ। ਹੁਣ ਆਪਣੇ ਸੁੱਖਾ ਹੀ ਆ ਬੇਟੇ, ਆਮ ਖੜਾ ਆਪਣੇ, ਆਓ ਖੜਾ ਸੁੱਖਾ ਹੀ ਆ।
ਹਾਂ। ਹੂੰ ਹੂੰ
ਜੇ ਆਪਾਂ ਨੂੰ ਪੱਟਣ ਲੱਗਾਂਗੇ ਤਾਂ ਵੀ ਆਪਾਂ ਨੂੰ ਪੱਟਦੇ ਟਾਈਮ ਤਾਂ ਲੱਗੂ ਤੇ ਬੇਟੇ, ਪੱਟਦੇ ਨੂੰ ਤਾਂ ਟਾਈਮ ਤਾਂ ਲੱਗੂ।
ਬਿਲਕੁਲ ਬਿਲਕੁਲ। ਹੂੰ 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 ਹੂੰ
ਉਹੀ ਚੀਜ਼ ਹੈ, ਨਸ਼ੇ ਦਾ ਪਹਿਲਾਂ ਦਾ ਬੀਜਿਆ, ਤਿੰਨ ਚਾਰ ਸਰਕਾਰਾਂ ਤੋਂ ਬੀਜੇ ਤੁਰੇ ਆਉਂਦੇ ਨੇ।
ਹੂੰ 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 ਹੂੰ
ਇੱਕਦਮ ਤਾਂ ਬੇਟੇ ਕੁਛ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਇੱਕਦਮ ਆਪਾਂ ਰੋਟੀ ਖਾਂਦੇ ਹਾਂ ਬੇਟੇ, ਉਹ ਨਹੀਂ, ਉਹ ਵੀ ਹੌਲੀ ਹੌਲੀ ਪਊ।
ਹੂੰ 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 ਫਿਰ ਤੁਸੀਂ ਐਂਡ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ, ਕੀ ਉਹਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨੂੰ ਇਹੀ ਮੇਨ ਸੁਨੇਹਾ ਦੇਣਾ ਚਾਹੁੰਦੇ ਹਾਂ, ਮੇਰੇ ਬੰਨਿਓ, ਮੇਰੇ ਮਨ ਬੰਨਿਓ, ਮੇਰੇ ਮਨ ਬੰਨਿਓ, ਮੇਰਾ ਨਾਮ ਹਾਕਮ ਸਿੰਘ ਆ, ਲਹਿਰਾ ਪਿੰਡ ਆ।
ਤੁਹਾਡਾ ਨਾਮ ਕੀ ਹੈ? ਅੱਛਾ ਅੱਛਾ।
ਮੇਰੇ ਮਨ ਬੰਨਿਓ ਭਗਵੰਤ ਮਾਨ ਨੂੰ ਇਹੀ ਸੁਨੇਹਾ ਵੀ ਜਿਹੜਾ ਮਾੜਾ ਮੋਟਾ ਰਹਿੰਦਾ ਹੁਣ ਛੱਡਿਓ ਨਾ, ਤੁਹਾਡਾ 1.5 ਸਾਲ ਰਹਿ ਗਿਆ।
ਤੇ ਬਾਕੀ ਨਾ ਛੱਡਿਓ।
ਹਾਂ, ਜੇ ਤੁਸੀਂ ਦੁਬਾਰਾ ਆਉਣਾ, ਮੈਂ ਇਹ ਵੀ ਵਾਰਨਿੰਗ ਦਿੰਦਾ, ਬਾਕੀ ਨਾ ਛੱਡਿਓ।
ਹੂੰ ਅੱਛਾ।
ਜੇ ਤੁਸੀਂ ਜੜ ਖਤਮ ਕਰਤੀ ਫਿਰ ਆਪਦੇ ਆਪ ਆਉਂਗੇ।
ਬਾਪੂ ਜੀ, ਤੁਹਾਨੂੰ ਲੱਗਦਾ ਵੀ ਹੁਣ ਵਿਚਾਲੇ ਛੱਡ ਦੇਣਗੇ ਐਡੇ ਵੱਡੇ ਮਗਰਮੱਛਾਂ ਨੂੰ? ਜਿਹੜੇ ਲੋਕ ਕਹਿੰਦੇ ਨੇ ਮਗਰਮੱਛਾਂ ਨੂੰ ਨਹੀਂ ਹੱਥ ਪਾਉਂਦੇ, ਐਡੇ ਐਡੇ ਮਗਰਮੱਛਾਂ ਨੂੰ ਹੱਥ ਪਾ ਲਿਆ, ਹੁਣ ਪਿੱਛੇ ਹਟ ਜਾਣਗੇ?
ਬੇਟੇ ਦੇਖ, ਮੈਂ ਹੈਗਾ ਅਨਪੜ੍ਹ, ਮੇਰੇ ਕੋਲ ਤਾਂ ਨਾਰਮਲ ਦੀ ਗੱਲ ਆ।
ਹੂੰ ਹੂੰ
ਆਪਾਂ ਤਕਰੀਬਨ ਆਪਣੇ ਇੰਡੀਆ ਦੇ ਵਿੱਚ ਹੀ ਪੈਸਾ ਚੱਲਦਾ, ਉਹ ਭਾਈ ਪੈਸੇ ਵਾਲੇ ਮੋਟੇ ਨੇ, ਇਹਦੇ ਲਾ ਕੇ ਹੋਰ ਪਿੱਛੇ ਪਾਸੇ ਆਪਣੇ ਨਿਕਲੇ ਹੋਣਗੇ ਬਾਹਰ।
ਹੂੰ ਹੂੰ ਠੀਕ ਹੈ, ਠੀਕ ਹੈ।
ਜੇ ਉਹਨਾਂ ਦੇ ਪੱਕਾ ਨੱਥ ਪਾਈ ਨਾ, ਪੱਕੇ ਬੰਨੇ ਹੋਣਗੇ, ਜਿਵੇਂ ਕਤਲ ਦੀ 20 ਸਾਲੀ ਆ, 50 ਸਾਲੀ ਆ, ਉਹ ਲੋਟ ਹੋਵੇ, ਮਤਲਬ ਹੀ ਨਹੀਂ ਨਿਕਲਦਾ।
ਹੂੰ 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 ਠੀਕ ਹੈ।
ਨਾਲੇ ਦੂਜਿਆਂ ਨੂੰ ਬੇਟੇ, ਦੂਜਿਆਂ ਨੂੰ ਪਤਾ ਲੱਗੂ ਤਾਂ ਸਾਨੂੰ।
ਬਾਪੂ ਜੀ, ਬਿਲਕੁਲ, ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਨੂੰ ਇਹਦੇ ਲਈ ਕੋਈ ਕਾਨੂੰਨ ਸਖਤ ਬਣਾਉਣਾ ਚਾਹੀਦਾ?
ਬਿਲਕੁਲ,
ਕਿਹੜਾ ਕਾਨੂੰਨ ਬਣਾਉਣਾ ਚਾਹੀਦਾ?
ਇੱਕ ਬੇਅਦਬੀ ਬਾਰੇ, ਇੱਕ ਨਸ਼ਿਆਂ ਬਾਰੇ, ਇਹ ਦੋ ਕਾਨੂੰਨ ਸਖਤ ਹੋਣੇ ਚਾਹੀਦੇ ਤਾਂ ਕਿ ਜਿਹੜਾ ਨਸ਼ੇ 'ਚ ਫੜਿਆ ਗਿਆ ਉਹਦੀ ਜ਼ਮਾਨਤ ਨਾ ਹੋਵੇ।
ਬਿਲਕੁਲ ਬਿਲਕੁਲ।
ਤੇ ਤਾਂ ਕਿ ਕਰਨ ਵਾਲੇ ਦਾ ਕਰਦਾ, ਮੁੜ ਕੇ ਜਿਹੜੇ ਉਹ ਦੂਜੇ ਨੇ ਆ ਦੇਖ ਕੇ ਜਦ ਉਹਦੀ ਜ਼ਮਾਨਤ ਨਾ ਹੋਈ, ਦੂਜੇ ਆਪੇ ਰੋਕਣਗੇ।
ਬਾਪੂ ਜੀ, ਤੁਹਾਡੀ ਗੱਲ ਸਹੀ ਆ, ਜਿਹੜਾ ਨਸ਼ਾ ਤਸਕਰ ਆ ਉਹ ਜੇ ਥਾਣੇ ਪਹੁੰਚਦਾ ਨਹੀਂ ਹੁੰਦਾ, ਜ਼ਮਾਨਤ ਵਾਲਾ ਪਹਿਲਾਂ ਪਹੁੰਚ ਜਾਂਦਾ।
ਪਹਿਲਾਂ ਜੀ ਜ਼ਮਾਨਤ ਕੀ, ਹੈਲੋ ਆਪਣਾ ਬੰਦਾ ਬਈ ਤੁਸੀਂ ਕਿਉਂ ਲਿਆਏ ਹੋ?
ਛੱਡ ਦੋ,
ਉਲਟਾ ਐਸਐਚਓ ਸਿਪਾਹੀ ਨੂੰ ਘੂਰਨਗੇ।
ਅੱਛਾ,
ਮੇਰਾ ਬੰਦਾ ਤੁਸੀਂ ਕਿਉਂ ਲਿਆਏ ਹੋ? ਦੱਸੋ ਵੀ ਕੀ ਕਰਨਗੇ? ਜੇ ਆਪਾਂ ਪੁਲਿਸ ਵਾਲੇ ਵੀ ਆਪਣੇ ਬੱਚੇ ਨੇ, ਤੁਸੀਂ ਮੇਰੇ ਬੱਚੇ ਹੋ, ਉਹ ਵੀ ਤਾਂ ਆਪਣੇ ਬੱਚੇ ਨੇ, ਉਹ ਵੀ ਕੀ ਕਰਨ ਬਈ?
ਹੂੰ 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 ਹੂੰ।
ਉਹਨਾਂ ਨੌਕਰੀ ਕਰਨੀ ਪੁੱਤ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਕਹੀਏ ਸਰਕਾਰ ਦਾ 5 ਸਾਲ ਆ, ਉਹਨਾਂ ਵਿਚਾਰਿਆਂ ਨੇ ਮੇਰੇ 50 ਸਾਲ ਕਰ ਲਿਆ ਕਿ ਬੇਟੇ।
ਹੂੰ ਹੂੰ ਹੂੰ। ਬਿਲਕੁਲ, ਬਾਪੂ ਜੀ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ ਸਾਨੂੰ। ਬਾਪੂ ਜੀ ਨੇ ਦੱਸਿਆ ਕਿਉਂਕਿ ਉਮਰ ਦੇ ਨਾਲ ਤਜਰਬੇ ਬੰਦੇ ਨੂੰ ਹੋ ਜਾਂਦੇ ਨੇ। ਬਾਪੂ ਜੀ ਨੇ ਦੱਸਿਆ ਵੀ 75% ਆ ਜਿਹੜਾ ਨਸ਼ਾ ਉਹ ਖਤਮ ਹੋ ਚੁੱਕਿਆ, ਜਿਹੜਾ 25% ਰਹਿ ਗਿਆ ਉਹ ਨਸ਼ਾ ਤਾਂ ਖਤਮ ਹੋਣਾ ਜੇ ਕਿਤੇ ਜਾ ਕੇ ਸਖਤਾਈ ਕੀਤੀ ਜਾਵੇ ਜਾਂ ਜਿਹੜੇ ਹੋਰ ਜਿਹੜੇ ਮਗਰਮੱਛ ਨੇ ਉਹ ਫੜੇ ਜਾਣ। ਹੈਂ ਜੀ, ਕਾਨੂੰਨ ਬਣਾਇਆ ਜਾਵੇ।
ਕਾਨੂੰਨ ਬਣਾਇਆ ਜਾਵੇ
ਬਾਪੂ ਜੀ ਦੱਸ ਰਹੇ ਨੇ ਵੀ ਇੱਕ ਬੇਅਦਬੀ ਤੇ ਇੱਕ ਨਸ਼ੇ, ਇਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿਤੇ ਜਾ ਕੇ। ਬਾਪੂ ਜੀ ਨੇ ਇਹ ਵੀ ਦਾਅਵਾ ਕੀਤਾ ਵਾ ਵੀ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਚੀਜ਼ ਨੂੰ ਸਖਤਾਈ ਕਰ ਦੇਣ ਤਾਂ ਆਉਣ ਵਾਲੀ 27 ਦੇ ਵਿੱਚ ਵੀ ਸਰਕਾਰ ਇਹਨਾਂ ਦੀ ਪੱਕੀ ਆ। ਇਹ ਪਿੰਡੋਂ ਲੋਕਾਂ ਦੀ ਗਰਾਊਂਡ ਲੈਵਲ ਦੀ ਗੱਲ ਹੈ, ਦਿਲ ਦੀ ਗੱਲ ਆ। ਬਾਪੂ ਜੀ ਨੇ ਸਾਰੀਆਂ ਗੱਲਾਂ ਦਿਲ ਤੋਂ ਕਹੀਆਂ ਨੇ, ਦਿਲ ਤੋਂ ਕਹੀਆਂ ਨੇ ਸਾਰੀਆਂ ਗੱਲਾਂ।
ਮੇਰੇ ਮਨ ਦੇ ਅੰਦਰੋਂ, ਸੱਚੀ ਆ, ਮਨ ਦੇ ਅੰਦਰੋਂ ਬੇਟੇ, ਮਨ ਦੇ ਵਿੱਚ ਹੁਣ ਦੇਖੋ ਬੇਟੇ, ਇੱਕ ਬੱਚਾ ਫਰਕ ਤਾਂ ਮੇਰਾ ਹੀ ਆ, ਉਹਦੀ ਅਰਥੀ ਉੱਠਦੀ ਆ ਨਸ਼ੇ ਦੀ ਖਾਤਰ, ਕਿੰਨਾ ਪਬਲਿਕ ਨੂੰ ਆਪਣੇ ਕਿੰਨਾ ਹੁੰਦਾ ਦੁੱਖ ਤੇ ਬੇਟੇ ਉਹਦੇ ਵਿੱਚ ਜੇ ਖਤਮ ਹੋਊਗਾ ਨਾ ਅਰਥੀ ਉੱਠੇ ਨਾ ਬਜ਼ੁਰਗਾਂ ਰੋਕ,
ਹਾਂ। ਹੂੰ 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 ਹੂੰ। ਬਿਲਕੁਲ। ਹੂੰ ਹੂੰ ਹੂੰ
ਕਿਤੇ ਜਾਂ ਬਜ਼ੁਰਗਾਂ ਦੀਆਂ ਅਰਥੀਆਂ ਬਜ਼ੁਰਗ ਬੱਚਿਆਂ ਨੇ ਲਿਜਾਣੀਆਂ ਨੇ, ਕਿਤੇ ਬੱਚਿਆਂ ਦੀਆਂ ਅਰਥੀਆਂ ਬਜ਼ੁਰਗ ਲੈ ਕੇ ਜਾਂਦੇ।
ਹੂੰ ਹੂੰ ਹੂੰ। ਤੁਹਾਡੇ ਪਿੰਡ ਦਾ ਨਹੀਂ ਬਾਪੂ ਜੀ ਕੋਈ ਨਸ਼ੇ ਦੇ ਨਾਲ ਮੁੰਡਾ ਮਰਿਆ?
ਇੱਕ ਦੋ ਮਰੇ,
ਮਰਿਆ ਸੀ, ਨੌਜਵਾਨ ਸੀ?
ਇੱਕ ਦੋ ਨੌਜਵਾਨ।
ਅੱਛਾ, ਫੇਰ ਦੇਖੋ ਤੁਸੀਂ ਹਨਾ।
ਹਾਂ, ਨੌਜਵਾਨ ਕੱਲਾ ਮੁੰਡਾ ਸੀ ਬੇਟੇ, ਘਰ ਖਾਲੀ ਹੋ ਗਿਆ,
ਅੱਛਾ ਅੱਛਾ,
ਮਾਂ ਬਾਪ ਬਜ਼ੁਰਗ ਨੇ, ਕੀ ਕਰਨਗੇ?
ਬਹੁਤ ਔਖਾ ਹੋ ਜਾਂਦਾ।
ਨਾਲੇ 13 ਸਾਲ ਵਿਆਹ ਹੋਏ ਨੂੰ ਹੋ ਗਿਆ ਸੀ, ਕੋਈ ਬੱਚਾ ਨਹੀਂ ਹੋਇਆ।
ਹੂੰ ਹੂੰ।
ਕਿਉਂ? ਇਹ ਜਿਹੜੀ ਨਸ਼ਾ ਨਾ ਨੰਬਰ ਦੀ ਕਰਦੀ ਆ, ਬੱਚਾ ਨਹੀਂ ਹੁੰਦਾ ਬੱਚੇ।
ਬੱਲੇ ਬੱਲੇ। ਅੱਛਾ ਜੀ।
ਹਾਂ, ਇਹਦੇ ਨਾਲ ਜਿਹੜਾ ਵਰਤਦਾ 13 ਸਾਲ ਵਿਆਹ ਹੋ ਗਿਆ, ਉਹ ਕੁੜੀ ਵੀ ਵਿਚਾਰੀ ਹੁਣ ਚਲੀ ਗਈ, ਕੀ ਕਰੇ ਉਹ ਵਿਚਾਰੀ, ਨਾ ਉੱਧਰ ਦੀ ਨਾ ਉੱਧਰ।
ਹੂੰ ਹੂੰ ਹੂੰ। ਅੱਛਾ, ਠੀਕ ਹੈ ਜੀ।
ਇੱਕ ਨਸ਼ੇ ਦੀ ਯਾਰ, ਖੁਦ ਮੇਰੇ ਕਮਾਂਡ ਆ, ਮਾਂ ਬਾਪ ਵਿਚਾਰੇ ਰੋਂਦੇ ਨੇ,
ਹੂੰ ਹੂੰ। ਠੀਕ ਹੈ ਜੀ, ਠੀਕ ਹੈ ਜੀ।
ਕੀ ਕਰ।
ਹੁਣ ਆਪਾਂ ਗੱਲ ਕਰਾਂਗੇ ਕਿਸੇ ਹੋਰ ਵਿਅਕਤੀ ਦੇ ਨਾਲ। ਅਸੀਂ ਹੋਰ ਜਗ੍ਹਾ ਤੇ ਪਹੁੰਚ ਗਏ ਆ, ਆਪਾਂ ਉੱਥੇ ਵੀ ਗੱਲ ਕਰਾਂਗੇ ਵੀ ਜਿਹੜੀ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਮੁਹਿੰਮ ਵਿੱਢੀ ਹੋਈ ਆ Yudh nashya Virudh, ਇਹਦਾ ਕਿੰਨਾ ਕੁ ਅਸਰ ਆ। ਬਾਈ ਜੀ ਹੁਣੀ ਸਾਡੇ ਕੋਲ ਇੱਧਰ ਆ ਗਏ। ਬਾਈ ਜੀ, ਕਿਸੇ ਪਾਸੇ ਜਾ ਰਹੇ ਸੀ ਤੁਸੀਂ, ਰੋਕ ਲਿਆ, ਤੁਹਾਡਾ ਸਮਾਂ ਲੈਣਾ ਥੋੜਾ ਜਿਹਾ। ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਪਹਿਲਾਂ ਤਾਂ ਇਹ ਦੱਸੋ, ਕਿਸੇ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਨਹੀਂ ਜੀ, ਅਸੀਂ ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ ਜੀ।
ਅੱਛਾ, ਅਸੀਂ ਨਾ ਇੱਕ ਤੁਹਾਡੇ ਤੋਂ ਗੱਲ ਪੁੱਛਣੀ ਆ, ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਥੋੜੇ ਜਿਹੇ ਮਹੀਨੇ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ Yudh nashya Virudh, ਕਿਉਂਕਿ ਨਸ਼ੇ ਨੂੰ ਲੈ ਕੇ ਕੋਈ ਪਾਰਟੀ ਨਹੀਂ ਹੁੰਦੀ, ਕਿਉਂਕਿ ਉਹ ਤਾਂ ਹਰ ਪਾਰਟੀ ਦੇ ਇਨਸਾਨ ਨੂੰ ਨਸ਼ਾ ਲੱਗ ਸਕਦਾ ਵਾ, ਠੀਕ ਆ, ਹਰ ਕੋਈ ਮਤਲਬ ਉਹਦੀ ਕੋਈ ਪਾਰਟੀ ਨਹੀਂ ਹੁੰਦੀ।
ਹਾਂਜੀ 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 ਹਾਂਜੀ
ਤੇ ਅਸੀਂ ਇਸ ਕਰਕੇ ਮਤਲਬ ਕਰ ਰਹੇ ਹਾਂ ਵੀ ਗਰਾਊਂਡ ਲੈਵਲ ਤੇ ਅਸੀਂ ਲੋਕਾਂ ਨੂੰ ਦਿਖਾਉਣਾ ਵਾ ਵੀ ਗਰਾਊਂਡ ਲੈਵਲ ਤੇ ਉਹਦਾ ਕਿੰਨਾ ਕੁ ਅਸਰ ਹੋਇਆ ਜਾਂ ਨਹੀਂ ਹੋਇਆ, ਠੀਕ ਹੈ ਗੱਲ?
ਹੋਇਆ ਜੀ।
ਕਿਉਂਕਿ ਲੋਕ ਬਹੁਤ ਕਹਿੰਦੇ ਨੇ ਜੀ, ਕੋਈ ਕਹਿੰਦਾ ਜੀ 100% ਹੋ ਗਿਆ, ਕੋਈ ਕਹਿੰਦਾ ਜੀ ਹੋਇਆ ਹੀ ਨਹੀਂ, ਇਹ ਤਾਂ ਗੱਲਾਂ ਹੀ ਨੇ। ਪਰ ਅਸੀਂ ਅੱਜ ਇਹ ਕੋਸ਼ਿਸ਼ ਕੀਤੀ ਆ ਵੀ ਜ਼ਰੂਰ ਅਸੀਂ ਗਿੱਲ ਹਲਕੇ ਦੇ ਅਸੀਂ ਉਹਨਾਂ ਪਿੰਡਾਂ 'ਚ ਫਿਰ ਕੇ ਲੋਕਾਂ ਤੋਂ ਪਤਾ ਕਰੀਏ ਵੀ ਇਹ ਮੁਹਿੰਮ ਦਾ ਕਿੰਨਾ ਕੁ ਹੰਗਾਰਾ ਭਰਿਆ ਲੋਕਾਂ ਨੇ ਤੇ ਕਿੰਨਾ ਕੁ ਜਿਹੜੀ ਹੈ ਮੁਹਿੰਮ ਸਾਰਥਕ ਹੋਈ ਆ। ਤੁਸੀਂ ਦੱਸ ਸਕਦੇ ਹੋ ਵੀ ਮੁੱਖ ਮੰਤਰੀ ਭਗਵੰਤ ਸਿੰਘ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਇਹਦਾ ਕਿੰਨਾ ਕੁ ਅਸਰ ਹੋਇਆ,
ਇਹ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੰਨੀਓ, ਸੀਐਮ ਕੰਨੀਓ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਇਹਦਾ ਬਹੁਤ ਅਸਰ ਹੋਇਆ।
ਕਿੰਨੇ ਕੁ ਪਰਸੈਂਟ ਹੋਇਆ?
80% ਇਹਦਾ ਅਸਰ ਹੋਇਆ ਜੀ।
ਬਿਲਕੁਲ।
ਹਾਂਜੀ, ਤੇ ਬਹੁਤ ਜਿਹੜੇ ਨੌਜਵਾਨ ਵੀਰ ਸੀ ਇੱਧਰੋਂ ਹਟ ਕੇ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕੇ ਜਾਂਦੇ ਸੀ, ਉਹਨਾਂ ਨੇ ਜਿਹੜੀ ਮੁਹਿੰਮ ਤੋਂ ਸ਼ੁਰੂ ਕੀਤੀ ਸੀ, 80% ਉਹਨਾਂ ਦਾ ਇੱਥੇ ਅਸਰ ਹੋਇਆ, ਬਹੁਤ ਹਟ ਗਏ, ਹੁਣ ਥੋੜਾ ਰਹਿ ਗਿਆ। ਇਹ ਵੀ ਅਸੀਂ
ਹੁਣ ਜਿਵੇਂ ਅੱਗੇ ਅਸੀਂ ਦੇਖਿਆ ਵੀ ਸੜਕਾਂ ਤੇ ਖੜ ਖੜ ਕੇ ਲੋਕ ਫੋਨ ਕਰ ਕਰਕੇ ਪੁੜੀਆਂ ਫੜਾਈ ਜਾਂਦੇ ਸੀਗੇ ਜੀ, ਇਸ ਤਰ੍ਹਾਂ ਤਾਂ ਨਹੀਂ ਦੇਖਿਆ ਕਦੇ?
ਨਹੀਂ ਨਹੀਂ ਨਹੀਂ, ਇਹ ਨਹੀਂ ਹੋਇਆ ਜੀ। ਹੁਣ ਕਈ ਮਹੀਨੇ ਤੋਂ ਦੇਖ ਰਹੇ ਹਾਂ, ਇਹ ਨਹੀਂ ਹੋ ਰਿਹਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਸਿੰਘ ਮਾਨ ਦਾ।
ਦੇਖੋ, ਜੇ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ 1% 2% ਇਹ ਵੀ ਲੱਗਦਾ ਵੀ ਮੁੱਖ ਮੰਤਰੀ ਜਾਂ ਸਰਕਾਰ ਗਲਤ ਆ, ਉਹ ਵੀ ਦੱਸਿਓ ਸਾਨੂੰ।
ਨਹੀਂ ਨਹੀਂ ਜੀ, ਠੀਕ ਆ।
ਹਾਂਜੀ ਹਾਂਜੀ।
ਇਸ ਲਈ ਜਿਹੜੀ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਵਿੱਚ ਬਿਲਕੁਲ ਸਹੀ ਨੇ 100%।
ਤੇ ਹੁਣ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਿੱਥੇ ਸੱਥਰ ਵੇਚਦੇ ਸੀ, ਮਾਵਾਂ ਰੋਂਦੀਆਂ ਸੀ, ਕੁਰਲਾਉਂਦੀਆਂ ਸੀ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਇੱਕ ਜਿਹੜੀ ਚਿਰਾਗ ਦੀ ਲੋ ਆ ਉਹ ਖਿੜਨ ਲੱਗ ਗਈ, ਉਹ ਚਾਨਣ ਕਰਨ ਲੱਗ ਗਈ, ਤੇ ਉਹਨਾਂ ਮਾਂ ਦੇ ਦਿਲ ਦੇ ਵਿੱਚ ਇੱਕ ਆਟੋਮੈਟਿਕਲੀ ਆਵਾਜ਼ ਨਿਕਲਦੀ ਆ ਵੀ ਮਾਨਾ ਆ ਤੂੰ ਵਧੀਆ ਕੰਮ ਕਰਤਾ,
ਹਾਂਜੀ ਹਾਂਜੀ, ਇਹ ਬਹੁਤ ਵਧੀਆ ਮੁਹਿੰਮ ਜਿਹੜੀ ਇਹਨਾਂ ਨੇ ਸ਼ੁਰੂ ਕੀਤੀ ਆ, ਇਹ ਉਹਨਾਂ ਦੇ ਦਿਲ ਦੇ ਵਿੱਚੋਂ ਅੰਦਰੋਂ ਨਿਕਲਦੀ ਆ ਵੀ ਇਹ ਬਹੁਤ ਵਧੀਆ ਕੀਤਾ। ਜਿਨ੍ਹਾਂ ਮਾਵਾਂ ਦੇ ਪੁੱਤ ਅਜੇ ਠੀਕ ਨੇ, ਯਾਨੀ ਕਿ ਉਹ ਹਟ ਗਏ, ਹਾਂ, ਉਹ ਵੀ ਬਚ ਜਾਣਗੇ।
ਬਚ ਜਾਣਗੇ ਹੁਣ। ਤੇ ਇੱਕ ਨਾਲ ਹੀ ਹੋਰ ਬਈ ਜਿਹੜੇ ਇਹ ਮੁਹਿੰਮ ਸ਼ੁਰੂ ਕੀਤੀ ਸੀ, ਇੱਕ ਤੁਸੀਂ ਸਾਡੀ ਸਰਕਾਰ ਨੂੰ ਮੈਸੇਜ ਦੇ ਸਕਦੇ ਹੋ ਵੀ ਜਿਹੜਾ ਤੁਸੀਂ 80% ਕਿਹਾ ਵੀ 80% ਖਤਮ ਹੋ ਗਿਆ, ਹੁਣ ਜਿਹੜੇ 20% ਆ ਉਹ ਕਿਵੇਂ ਖਤਮ ਹੋ
ਹਾਂਜੀ, ਇਹ ਵੀ ਜਿਵੇਂ 80% ਇਹਨਾਂ ਨੇ ਕੀਤਾ, ਇਹ ਵੀ ਇਹਨਾਂ ਤੋਂ ਅਸੀਂ ਆਸ ਰੱਖਦੇ ਹਾਂ ਜਿਹੜਾ 20% ਰਹਿੰਦਾ, ਇਹ ਵੀ ਜਲਦੀ ਤੋਂ ਜਲਦੀ ਇਹ ਵੀ ਖਤਮ ਕਰ ਦੇਣ।
ਗਿਆ? ਦੋਸਤੋ, ਜਿਵੇਂ ਅਸੀਂ ਅੱਜ ਸਵੇਰ ਦੇ ਗਿੱਲ ਹਲਕੇ ਦੇ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਲੋਕਾਂ ਦੇ ਸੁਝਾਅ ਲੈ ਰਹੇ ਆ ਪੰਜਾਬ ਸਰਕਾਰ ਦੇ ਕੰਮਾਂ ਪ੍ਰਤੀ, PunjabSarkar ਵੱਲੋਂ ਸ਼ੁਰੂ ਕੀਤੀਆਂ ਜਿਹੜੀਆਂ ਮੁਹਿੰਮਾਂ ਨੇ ਉਹਨਾਂ ਦੇ ਪ੍ਰਤੀ। ਤੇ ਅਸੀਂ ਤੁਹਾਨੂੰ ਪਹਿਲਾਂ ਇੱਕ ਦੋ ਵਿਅਕਤੀਆਂ ਨਾਲ ਗੱਲਾਂ ਬਾਤਾਂ ਸੁਣਾਈਆਂ ਨੇ, ਹੋਰ ਵੀ ਅੱਗੇ ਜਾ ਕੇ ਅਸੀਂ ਤੁਹਾਨੂੰ ਇੱਕ ਦੋ ਵਿਅਕਤੀਆਂ ਨਾਲ ਹੋਰ ਗੱਲਾਂ ਬਾਤਾਂ ਸੁਣਾਵਾਂਗੇ, ਪਰ ਕਿਤੇ ਨਾ ਕਿਤੇ ਜਾ ਕੇ ਦੇਖਿਆ ਜਾਵੇ, ਜਿੰਨੇ ਪਿੰਡਾਂ ਦੇ ਵਿੱਚ ਅਸੀਂ ਹੁਣ ਤੱਕ ਗਏ ਆ, ਸਾਨੂੰ ਜਿਹੜਾ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਸ਼ੁਰੂ ਕੀਤੀ ਹੋਈ ਮੁਹਿੰਮ Yudh nashya Virudh, ਉਹਦੇ ਲਈ ਸਾਨੂੰ 75%, 80% ਇਸ ਤਰ੍ਹਾਂ ਹੰਗਾਰਾ ਮਿਲ ਰਿਹਾ। ਪਰ ਜਿਵੇਂ ਕਿ ਸਰਕਾਰਾਂ ਦਾ ਕਹਿਣਾ ਵਾ ਵੀ ਜਿਹੜਾ ਨਸ਼ਾ ਇਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਖਤਮ ਹੋ ਸਕਦਾ, ਜਿੰਨਾ ਚਿਰ ਲੋਕ ਸਹਿਯੋਗ ਨਹੀਂ ਕਰਦੇ ਤਾਂ ਇਹ ਜਿਹੜਾ ਪ੍ਰੋਪਰ ਤੌਰ ਤੇ 100% ਜੇ ਆਪਾਂ ਇਹਨੂੰ ਕਹਿ ਲਈਏ, ਜਿਹੜਾ ਕਿ ਹੁਣ 20-25% ਰਹਿ ਗਿਆ, ਉਹ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਆ। ਅਸੀਂ ਇੱਕ ਪਿੰਡ ਦੇ ਵਿੱਚ ਹੋਰ ਪਹੁੰਚੇ ਆ, ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਵਿਅਕਤੀ ਇੱਥੇ ਮੌਜੂਦ ਨੇ ਤੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਉੱਠ ਖੜੋ ਤੁਸੀਂ 2 ਮਿੰਟ ਲਈ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਭਿੰਦਰ ਸਿੰਘ ਹੈ ਜੀ, ਫੌਜੀ ਹਾਂ ਮੈਂ।
ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਚੈਨਲ ਦੇ ਮਾਧਿਅਮ ਨਾਲ ਜੋ ਵੀ ਇਹ ਲੈ ਕੇ ਆਏ ਨੇ ਇਹ, ਅਸੀਂ ਉਹਦੇ ਮੁਤਾਬਕ ਜੋ ਵੀ ਅੱਜ ਸਰਕਾਰ ਦੀਆਂ ਉਪਲਬਧੀਆਂ ਹੈਗੀਆਂ ਉਹ ਅਸੀਂ ਦੱਸਣ ਲੱਗੇ ਹਾਂ।
ਹਾਂਜੀ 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 ਹੂੰ ਹੂੰ, ਹਾਂਜੀ ਹਾਂਜੀ
ਅੱਗੇ ਨਾਲੋਂ ਜਿਹੜਾ ਚਿੱਟਾ ਜਾਂ ਨਸ਼ੇ ਦੇ ਹੈਗੇ ਨੇ ਜਾਂ ਹੋਰ ਵੀ ਕੋਈ ਪ੍ਰੋਗਰਾਮ ਹੋ ਰਿਹਾ, ਗਲਤ ਕੰਮ ਹੋ ਰਹੇ ਨੇ, ਉਹਨਾਂ ਤੇ ਤਕਰੀਬਨ 70-80% ਇਹ ਬਹੁਤ ਘਟ ਚੁੱਕਿਆ ਹੈ।
ਹੂੰ ਹੂੰ ਹਾਂ
ਦੂਸਰੀ ਗੱਲ ਕਿ ਸਾਡੇ ਜੋ ਕਿ ਭਗਵੰਤ ਮਾਨ ਦੇ ਜਿੰਨੀ ਵੀ ਪਬਲਿਕ ਥੱਲੇ ਹੈ, ਪਰ ਨਸ਼ਾ ਜੇ ਤੁਸੀਂ ਕਹੋ ਸਰਕਾਰ ਛੁਡਾ ਸਕਦੀ ਆ, ਪਰ ਸਾਡਾ ਵੀ ਸਹਿਯੋਗ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਜੇ ਪਿੰਡਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ, ਇਹਨਾਂ ਕਾਲੇ ਜਿਹੜੇ ਧੰਦੇ ਕਰਨ ਲੱਗੇ ਨੇ ਇਹਨਾਂ ਨੂੰ ਹਟਾਇਆ ਜਾਵੇ। ਪਰ ਅੱਜ ਸਰਕਾਰ ਨੇ ਬੜਾ ਮੁੱਦਾ ਚੱਕਿਆ ਇਸ ਨੂੰ ਹਟਾਉਣ ਦੀ ਖਾਤਰ, ਪਰ ਅੱਜ ਵੱਡੇ ਵੱਡੇ ਜਿਹੜੇ ਲੀਡਰ ਨੇ ਅੱਜ ਉਹਨਾਂ ਦੇ ਮਗਰ ਖੜੇ ਨੇਗੇ, ਜਿਹੜੇ ਕਹਿੰਦੇ ਸੀ ਇਹ ਸਾਨੂੰ ਬਣਾਓ, ਅਸੀਂ ਤੁਹਾਡਾ ਕਰਾਂਗੇ ਕੰਮ, ਇਹ ਅਸੀਂ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਫੜਾਂਗੇ। ਲੇਕਿਨ ਅੱਜ ਉਹੀ ਬਰਖਲਾਫ ਭਗਵੰਤ ਮਾਨ ਤੋਂ, ਇਹ ਸਰਕਾਰ ਤੋਂ ਬਰਖਲਾਫ ਬੋਲ ਰਹੇ ਨੇ ਕਿ ਇਹ ਭਗਵੰਤ ਮਾਨ ਗਲਤ ਕਰ ਰਿਹਾ ਹੈ। ਬਸ ਇੰਨੀ ਕੁ ਮੇਰੀ ਬੇਨਤੀ ਹੈ। ਬਾਕੀ ਜਿਹੜੀ ਸਰਕਾਰ ਸੈਂਟਰ ਦੀ ਆ, ਮੈਂ ਅੱਜ ਇਸ ਚੈਨਲ ਰਾਹੀਂ ਮਾਧਿਅਮ ਰਾਹੀਂ ਕਹਿ ਰਿਹਾ ਕਿ ਜਿੰਨੀ ਸੈਂਟਰ ਦੀ ਸਰਕਾਰ ਨੂੰ ਜਲਦੀ ਖਤਮ ਕਰ ਦੇਂਗੇ ਤਾਂ ਓਨਾ ਹੀ ਵਧੀਆ ਰਹਾਂਗੇ, ਨਹੀਂ ਸਾਡੇ ਪੰਜਾਬ ਨੂੰ ਖਤਮ ਕਰਨ ਤੇ ਸੈਂਟਰ ਸਰਕਾਰ RSS ਜੁੜੀ ਹੋਈ ਹੈ।
ਠੀਕ ਹੈ ਜੀ, ਬਹੁਤ ਵਧੀਆ ਬਾਪੂ ਜੀ ਨੇ ਗੱਲਾਂ ਦੱਸੀਆਂ ਨੇ।
ਧੰਨਵਾਦ।
ਆਪਾਂ ਹੋਰ ਵੀ ਇੱਥੇ ਭਰਾ ਬੈਠੇ ਸਾਡੇ। ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਚੰਦ ਸਿੰਘ ਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਸਕੀਮ ਸ਼ੁਰੂ ਕੀਤੀ ਸੀ ਮੁਹਿੰਮ Yudh nashya Virudh.
ਹਾਂਜੀ ਹਾਂਜੀ।
ਅਸੀਂ ਅੱਜ ਗਰਾਊਂਡ ਲੈਵਲ ਤੇ ਉਹਦਾ ਰਿਜ਼ਲਟ ਪਤਾ ਕਰਨ ਲੱਗੇ ਹੋਏ ਆ। ਸਵੇਰ ਤੋਂ ਅਸੀਂ ਗਿੱਲ ਹਲਕੇ 'ਚ ਫਿਰ ਰਹੇ ਆ। ਤੁਸੀਂ ਦੱਸ ਸਕਦੇ ਹੋ ਕੁਛ ਵੀ ਜਿਹੜੀ ਉਹ ਮੁਹਿੰਮ ਆ, ਕਿੰਨੀ ਕੁ ਉਹਨਾਂ ਦਾ ਕਿੰਨਾ ਕੁ ਹੰਗਾਰਾ ਮਿਲਿਆ ਲੋਕਾਂ ਦਾ ਸਰਕਾਰ ਨੂੰ, ਤੇ ਕਿੰਨੇ ਕੁ ਨੌਜਵਾਨ ਨੇ ਜਿਹੜੇ ਛੱਡ ਚੁੱਕੇ ਨੇ, ਕਿੰਨੇ ਕੁ ਨੌਜਵਾਨ ਨੇ ਜਿਹੜੇ ਵੇਚਦੇ ਸੀ ਜਿਹੜੇ ਡਰਦੇ ਨੇ ਹੁਣ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਅੱਗੇ ਤੋਂ।
ਅੱਛਾ।
ਘੱਟੋ ਘੱਟ 80-90% ਫਰਕ ਹੈ ਜੀ। ਸਾਡੇ ਪਿੰਡ ਦੇ ਵਿੱਚ ਹੀ ਕੋਈ ਸਾਨੂੰ ਨਸ਼ੇ ਵਾਲਾ ਨਹੀਂ ਦਿਖਦਾ।
ਅੱਛਾ।
ਨਾ ਕੋਈ ਆਉਂਦਾ ਤੇ ਨਾ ਕੋਈ ਜਾਂਦਾ। ਮਾਨ ਸਰਕਾਰ ਦੀ ਅਸੀਂ ਇਸ ਗੱਲੋਂ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਵੀ ਜਿਹੜਾ ਸਾਡੀਆਂ ਜਿਹੜੀਆਂ ਆਉਂਦੀਆਂ ਪੀੜ੍ਹੀਆਂ ਬਚ ਜਾਣਗੀਆਂ ਨਸ਼ੇ ਤੋਂ, ਨਹੀਂ ਸਾਡਾ ਕੋਈ ਇੱਥੇ ਰਹਿਣ ਦਾ ਯੋਗ ਨਹੀਂ ਸੀ।
ਠੀਕ ਹੈ।
ਜਿਵੇਂ ਦੁਨੀਆ ਨਸ਼ੇ ਦੇ ਵਿੱਚ ਲੋਕਾਂ ਨੂੰ ਕਿਰਚਾਂ, ਲੋਕਾਂ ਨੂੰ ਮਾਰ ਮਰਈਆ ਕਰ ਰਹੀ ਸੀ, ਪਰ ਅੱਜ ਇਹ ਚੀਜ਼ ਖਤਮ ਹੋ ਚੁੱਕੀ ਹੈ।
ਠੀਕ ਹੈ।
ਬਹੁਤ ਜ਼ਿਆਦਾ ਖਤਮ ਹੋ ਗਿਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਕੁ ਪਰਸੈਂਟ ਰਹਿੰਦੀ ਹੈ?
ਹੁਣ ਘੱਟੋ ਘੱਟ ਜੀ 5-4% ਹੀ ਰਹਿ ਗਈ ਜੀ।
ਇਹ ਕਿਵੇਂ ਖਤਮ ਹੋਊਗੀ?
ਇਹ ਵੀ ਸਾਡਾ ਜਿਹੜਾ ਸਹਿਯੋਗ ਹੈ ਨਗਰਾਂ ਦਾ, ਪਿੰਡਾਂ ਦਾ, ਸਾਰੇ ਲੋਕ ਸਹਿਯੋਗ ਕਰਨਗੇ ਤਾਂ ਉਹ ਵੀ ਖਤਮ ਹੋ ਜਾਊਗਾ।
ਬਿਲਕੁਲ ਬਿਲਕੁਲ। ਬਾਈ ਜੀ ਨੇ ਦੱਸਿਆ ਜਿਵੇਂ ਕਿ ਪਹਿਲਾਂ ਵੀ ਸਾਨੂੰ ਇੱਕ ਦੋ ਵਿਅਕਤੀ ਨੇ ਜਿਨ੍ਹਾਂ ਨੇ ਅਸੀਂ ਗੱਲ ਕੀਤੀ, ਉਹਨਾਂ ਨੇ ਵੀ ਇਹ ਗੱਲ ਕੀਤੀ ਆ ਵੀ ਜਿਹੜਾ ਕੁਝ ਪਰਸੈਂਟ ਰਹਿ ਗਿਆ ਨਸ਼ਾ ਤਾਂ ਇਹ ਲੋਕਾਂ ਦੇ ਸਹਿਯੋਗ ਨਾਲ ਹੀ ਖਤਮ ਹੋਣਾ। ਲੋਕਾਂ ਦਾ ਸਹਿਯੋਗ ਸਰਕਾਰ ਲਈ ਸਭ ਤੋਂ ਵੱਡੀ ਵੱਡੀ ਗੱਲ ਆ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਬਾਰੇ ਜੀ ਆਪਾਂ ਨੂੰ ਇੱਕ ਤਾਂ ਪੰਚਾਇਤਾਂ ਨੂੰ ਪਹਿਲੀ ਗੱਲ ਅੱਗੇ ਆਉਣਾ ਚਾਹੀਦਾ ਜੀ ਇਹਦੇ ਵਿੱਚ।
ਬਿਲਕੁਲ।
ਠੀਕ ਹੈ ਜੀ, ਜੋ ਕਿ ਸਾਡੇ ਪਿੰਡ ਦੀ ਹੀ ਗੱਲ ਕਰੀਏ, ਸਾਡਾ ਪੰਚਾਇਤ ਸਹਿਯੋਗ ਦੇ ਰਹੀ ਹੈ ਔਰ ਨੌਜਵਾਨ ਬਹੁਤ ਸਹਿਯੋਗ ਦੇ ਰਹੇ ਨੇ। ਕੁਝ ਕੁ ਪਰਸੈਂਟ ਜੋ ਰਹਿ ਗਿਆ ਉਹ ਵੀ ਦੇਖੋ ਜੀ ਹਟ ਜਾਣਗੇ ਤੇ ਕਾਨੂੰਨ ਵੀ ਨਾਲ ਆਈ, ਪ੍ਰਸ਼ਾਸਨ ਸਾਨੂੰ ਬਹੁਤ ਸਹਿਯੋਗ ਦੇ ਰਿਹਾ। ਪੁਲਿਸ ਪ੍ਰਸ਼ਾਸਨ ਉਹ ਦੋ ਤਿੰਨ ਗੇੜੇ ਮਾਰਦੇ ਨੇ ਸਾਡੇ, ਅਸੀਂ ਰਿਕੁਐਸਟ ਕੀਤੀ ਸੀ ਉਹਨਾਂ ਨੂੰ, ਉਹ ਪਿੰਡ 'ਚ ਗੇੜਾ ਮਾਰਦੇ ਨੇ ਜੀ। ਠੀਕ ਹੈ ਜੀ, ਤੇ ਬਾਕੀ ਜਿਹੜਾ ਰਹਿ ਗਿਆ ਉਹ ਦੇਖੋ ਸਾਰੇ ਸਹਿਯੋਗ ਨਾਲ ਹੀ ਹੋਣਾ, ਇਹ ਕਿਸੇ ਇੱਕ ਦੇ ਬਾਅਦ ਦਾ ਕੰਮ ਨਹੀਂ ਜੀ।
ਮਤਲਬ ਹੁਣ ਤੱਕ ਬਹੁਤ ਜਿਹੜਾ ਹੁਣ ਤੱਕ ਖਤਮ ਹੋਇਆ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹੁਣ ਤੱਕ ਜਿਹੜਾ ਖਤਮ ਹੋਇਆ ਸਾਡੇ ਬੁਰਾ ਹਾਲ ਸੀਗਾ ਜੀ ਬਹੁਤ ਜ਼ਿਆਦਾ। ਪਹਿਲਾਂ ਚਿੱਟੇ ਦਾ ਕੋਈ ਕੈਪਸੂਲਾਂ ਦਾ ਕਾਰੋਬਾਰ ਕਰਦੇ ਸੀਗੇ, ਛੋਟੇ ਛੋਟੇ ਬੱਚੇ ਖਾਣ ਲੱਗੇ ਦੀ। ਦੇਖੋ ਹੁਣ ਕੁਝ ਬੱਚੇ ਨੇ ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਗਿਆ, ਠੀਕ ਹੈ ਜੀ, ਤੇ ਬਹੁਤ ਸਹਿਯੋਗ ਮਿਲ ਰਿਹਾ ਪਿੰਡ ਦਿਆਂ ਦਾ ਤੇ ਹਟ ਗਏ ਨੇ ਕਈਆਂ ਦੇ ਕਾਨੂੰਨੀ ਆਪਦੇ ਹਿਸਾਬ ਨਾਲ ਕਾਰਵਾਈ ਕਰ ਰਹੇ ਆ ਜੀ। ਤੇ ਸਾਡੇ ਹਲਕੇ ਦੇ ਸਰਦਾਰ ਐਮਐਲਏ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ, ਉਹਨਾਂ ਦਾ ਬਹੁਤ ਸਾਥ ਆ ਜੀ, ਬਹੁਤ ਸਾਡੇ ਸਿਰ ਤੇ ਹੱਥ ਆ ਜੀ ਉਹਨਾਂ ਦਾ। ਠੀਕ ਹੈ ਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਸਹਿਯੋਗ ਦਿੰਦੇ ਨੇ ਹਰ ਗੱਲ ਨੂੰ। ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਖਾਸ ਕਰਕੇ ਸੀਐਮ ਸਾਹਿਬ ਦਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਬਾਈ ਜੀ, ਤੁਸੀਂ ਦੁਕਾਨ ਚਲਾਉਂਦੇ ਹੋ, ਤੁਹਾਡੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਲੋਕ ਆਉਂਦੇ ਨੇ, ਤੁਸੀਂ ਬਹੁਤ ਲੋਕਾਂ 'ਚ ਵਿਚਰਦੇ ਹੋ, ਤੁਹਾਡੇ ਕੋਲ ਉਹ ਵੀ ਲੋਕ ਆਉਂਦੇ ਨੇ ਜਿਹੜੇ ਨਸ਼ਾ ਵੇਚਦੇ ਹੋਣਗੇ ਜਾਂ ਜਿਹੜੇ ਹਟ ਗਏ ਹੋਣਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਸੀਐਮ ਸਾਹਿਬ ਨੇ ਬਹੁਤ ਵਧੀਆ ਕੀਤਾ। ਪਹਿਲਾਂ ਸਾਡੇ ਇੱਥੇ ਦੇਖਦੇ 7 ਵਜੇ ਯਾਨੀ ਕਿ ਮੋਟਰਸਾਈਕਲ ਇਦਾਂ ਖੜ ਜਾਂਦੇ ਸੀ ਜਿੱਦਾਂ ਬੱਚੇ ਸਕੂਲ ਜਾਂਦੇ ਹੁੰਦੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਹੁਣ ਕਦੇ ਵੀ ਚਾਹੇ ਤੁਸੀਂ ਆਪ ਵੀ ਦੇਖ ਲਿਓ, ਆਏ ਵੀ ਹੋ, ਤੁਹਾਨੂੰ ਦੇਖਿਆ ਵੀ ਉਹ ਵੀ ਇੱਥੇ ਕੋਈ ਵੀ ਨਸ਼ੇ ਵਾਲਾ ਆਇਆ ਨਹੀਂ ਦੁਕਾਨ ਤੇ, ਨਾ ਕੋਈ ਵੀ ਨਸ਼ੇ ਨੂੰ, ਨਾ ਹੋਰ ਕੋਈ ਚੀਜ਼ ਨੂੰ। ਇੱਥੇ ਪੂਰਾ ਮੇਲਾ ਲੱਗਦਾ ਹੁੰਦਾ ਜੀ।
ਅੱਛਾ।
ਹੁਣ ਜਦ ਸੀਐਮ ਸਾਹਿਬ ਆਏ ਨੇ ਭਗਵੰਤ ਮਾਨ ਸਿੰਘ ਜੀ, ਉਸ ਤੋਂ ਬਾਅਦ ਕੋਈ ਐਦਾਂ ਦਾ ਮੇਲਾ ਨਹੀਂ ਲੱਗਿਆ ਜੀ। ਜੋ ਇੱਕ ਦੋ ਸੀ ਸਾਡੀ ਪੰਚਾਇਤ ਤੇ ਆਮ ਆਦਮੀ ਪਾਰਟੀ ਦੇ, ਮੈਂ ਪਿੰਡੋਂ ਪ੍ਰਧਾਨ ਆ ਜੀ, ਅਸੀਂ ਉਹਨਾਂ ਨੂੰ ਸੱਦ ਕੇ ਬੱਚਿਆਂ ਨੂੰ ਸਮਝਾਇਆ ਵੀ ਬੇਟੇ ਇਹ ਚੀਜ਼ ਗਲਤ ਆ, ਤੁਹਾਡੀ ਜ਼ਿੰਦਗੀ ਖਰਾਬ ਹੁੰਦੀ ਆ।
ਬੱਚੇ ਨੂੰ ਤੁਸੀਂ ਜਾਗਰੂਕ ਕਰਦੇ ਹੋ?
ਹਾਂਜੀ, ਬੱਚਿਆਂ ਨੂੰ ਦੱਸਿਆ ਵੀ ਬੇਟੇ ਇਹ ਚੀਜ਼ ਗਲਤ ਹੈ, ਇਹ ਕੰਮ ਨਾ ਕਰੋ। ਜੇ ਤੁਸੀਂ ਸੈਂਟਰ ਜਾਣਾ, ਅਸੀਂ ਤੁਹਾਨੂੰ ਸੈਂਟਰ ਵੀ ਹਿੱਟ ਦਿੰਦੇ ਆ ਪੈਸੇ ਪਾ ਕੇ, ਆਮ ਆਦਮੀ ਪਾਰਟੀ ਤੁਹਾਡੇ ਨਾਲ ਆ। ਉਹ ਬੱਚੇ ਇੱਕ ਦੋ ਸੀਗੇ ਜੀ, ਸੁਧਰ ਗਏ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਅੱਗੇ ਵੀ ਕਹਿੰਦੇ ਆ ਬੱਚਿਆਂ ਨੂੰ ਵੀ ਜੇ ਕੋਈ ਤੁਹਾਨੂੰ ਕਮੀ ਆ, ਸਾਡੀ ਪਾਰਟੀ ਨੂੰ ਜ਼ਰੂਰ ਦੱਸੋ।
ਪਹਿਲੀਆਂ ਸਰਕਾਰਾਂ ਨਾਲੋਂ ਤੁਹਾਨੂੰ ਇਹ ਸਰਕਾਰ ਕਿਵੇਂ ਲੱਗੀ ਹੈ?
ਤੁਹਾਨੂੰ ਦੱਸਿਆ ਜੀ, ਪਹਿਲੀਆਂ ਸਰਕਾਰਾਂ 'ਚ ਇੱਥੇ ਮੇਲਾ ਲੱਗਦਾ ਹੁੰਦਾ ਸੀ, ਉਹ ਇਹੀ ਕਹਿੰਦੇ ਹੁੰਦੇ ਸੀ ਕੀ ਲੈਣਾ, ਜੇ ਕਿਸੇ ਨੇ ਪੁੱਛਣਾ, ਇਹ ਵੀ ਬੱਚੇ ਕਹਿੰਦੇ ਹੁੰਦੇ ਸੀ ਵੀ ਅਸੀਂ ਤਾਂ ਚਿੱਟਾ ਲੈਣਾ ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਸਰੇਆਮ ਮਿਲਦਾ ਸੀ ਪਿੰਡ ਦੇ ਗੱਭਿਓਂ ਵੀ, ਸਾਡੇ ਆਪਦੇ ਵੀ। ਹੁਣ ਉਹ ਬੱਚੇ ਜਾਣੀ ਕਿ ਜੋ ਵੇਚਦੇ ਸੀ ਸੁਧਰੇ ਤੇ ਸਾਰੀ ਤਕਰੀਬਨ ਅੰਮ੍ਰਿਤਧਾਰੀ ਬਣ ਗਏ ਜੀ ਬੰਦੇ।
ਬਿਲਕੁਲ ਬਿਲਕੁਲ।
ਸਰਕਾਰ ਦਾ ਜਾਣੀ ਕਿ ਸੀਐਮ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਦੇਖੋ ਤੁਸੀਂ ਲੋਕਾਂ ਦੇ ਵਿੱਚ ਜਿਵੇਂ ਬਾਈ ਜੀ ਦੱਸਦੇ ਨੇ ਵੀ ਉਹ ਜਿਹੜੇ ਵਿਅਕਤੀ ਖਾਂਦੇ ਸੀ, ਵੇਚਦੇ ਸੀ, ਅੱਜ ਉਹ ਗੁਰਸਿੱਖ ਬਣ ਗਏ ਨੇ, ਅੰਮ੍ਰਿਤਧਾਰੀ ਬਣ ਗਏ ਨੇ। ਇੰਨੀ ਉਹਨਾਂ ਦੀ ਜਿਹੜੀ ਸੋਚ ਆ ਬਦਲ ਗਈ। ਜਿੱਥੇ ਇੱਕ ਇਹ ਮੁਹਿੰਮ ਚੱਲ ਰਹੀ ਹੈ, ਉੱਥੇ ਹੀ ਇਹ ਪਿੰਡ ਦੇ ਵਿੱਚ ਉਹਨਾਂ ਵਿਅਕਤੀਆਂ ਨੂੰ ਜਾਗਰੂਕ ਵੀ ਕਰਦੇ ਨੇ ਵੀ ਨਸ਼ਿਆਂ ਦੇ ਕੀ ਮਾੜੇ ਪ੍ਰਭਾਵ ਨੇ ਸਾਡੀ ਸਿਹਤ ਤੇ, ਕੀ ਇਹਦੇ ਨਾਲ ਘਰ ਦਾ ਬੁਰਾ ਹਾਲ ਹੁੰਦਾ, ਕੀ ਮਾਂ ਪਿਓ ਦਾ ਹਾਲ ਮਾੜਾ ਹੁੰਦਾ, ਕੀ ਪੈਸੇ ਦੀ ਬਰਬਾਦੀ ਹੁੰਦੀ ਹੈ। ਇੱਕ ਪਾਸੇ ਜਿੱਥੇ ਮੁਹਿੰਮ ਚੱਲ ਰਹੀ ਹੈ, ਦੂਜੇ ਪਾਸੇ ਹੀ ਬਾਈ ਜੀ ਨੇ ਦੱਸਿਆ ਵੀ ਅਸੀਂ ਉਹਨਾਂ ਵਿਅਕਤੀਆਂ ਨੂੰ ਬੁਲਾ ਕੇ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਬੁਲਾ ਕੇ ਅਸੀਂ ਜਾਗਰੂਕ ਕਰਦੇ। ਦੂਸਰੇ ਨੰਬਰ ਤੇ ਇਹਨਾਂ ਨੇ ਇਹ ਵੀ ਗੱਲ ਜਿਹੜੀ ਦੱਸੀ ਹੈ ਵਧੀਆ ਵੀ ਪ੍ਰਸ਼ਾਸਨ ਨੂੰ ਵੀ ਸਾਡਾ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਗੇੜੇ ਮਾਰੋ। ਇਹ ਦੱਸਦੇ ਨੇ ਪ੍ਰਸ਼ਾਸਨ ਵੀ ਸਾਡੇ ਪਿੰਡ ਦੇ ਵਿੱਚ ਇੱਕ ਦੋ ਗੇੜੇ ਜ਼ਰੂਰ ਮਾਰਦਾ, ਤਾਂ ਜਾ ਕੇ ਜਿਹੜੇ ਉਹ ਵਿਅਕਤੀ ਨੇ ਡਰਦੇ ਨੇ। ਤੇ ਜੇ ਦੱਸਿਆ ਜਾਵੇ ਵੀ ਹੰਗਾਰਾ ਕੀ ਮਿਲਿਆ, ਤਾਂ ਬਾਈ ਜੀ ਨੇ ਦੱਸਿਆ ਵੀ ਸਿਰਫ 5-10% ਆ ਜਿਹੜਾ ਹੁਣ ਬਾਕੀ ਆ, ਉਹ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਖਤਮ ਹੋ ਜਾਣਾ। ਮੈਂ
ਇੱਕ ਹੋਰ ਗੱਲ ਜੀ, ਅਸੀਂ ਜੀਵਨ ਸਿੰਘ ਸੰਗਵਾਲ ਐਮਐਲਏ ਸਾਡੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਦੋ ਵਾਰੀ ਤਾਂ ਸਾਡੇ ਜੀ ਨਸ਼ੇ ਦੇ ਵਿਰੁੱਧ ਕੈਂਪ ਲਾ ਗਏ ਉਹ।
ਅੱਛਾ।
ਤੇ ਪ੍ਰਸ਼ਾਸਨ ਜਦੋਂ ਵੀ ਬਾਈ ਚਾਂਸ ਅਸੀਂ ਫੋਨ ਕਰਦੇ ਹਾਂ, ਪ੍ਰਸ਼ਾਸਨ ਤਕਰੀਬਨ 2 ਜਾਂ 3 ਗੇੜੇ ਲਹਿਰੇ ਦੇ ਵਿੱਚ ਇਧਰੋਂ।
ਮਾਰਦਾ
ਹਾਂਜੀ, ਆਹ ਸਾਡੇ ਦੇਖਦੇ ਦੀ ਗੱਲ ਆ, ਉਹਨਾਂ ਨੇ ਜਾਣੀ ਕਿ ਮਾਰਨਾ ਜੀ। ਉਹ ਡੇਹਲੋਂ ਥਾਣੇ ਦਾ ਸਰਦਾਰ ਜੀਵਨ ਸਿੰਘ ਸੰਗਵਾਲ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਪਿੰਡੋਂ ਜਾਣੀ ਕਿ ਨਸ਼ਾ ਕੱਢਿਆ। ਜੋ ਵੀ ਚਲੋ ਇੱਕ ਦੋ ਹੈ ਕੋਈ ਵੀ ਕਿਤੋਂ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਰੋਕ ਕੇ ਕਹਿ ਦਿੰਦੇ ਹਾਂ ਵੀ ਵੀਰ ਇਹ ਕੰਮ ਨਾ ਕਰੋ, ਆਪਦੀ ਜ਼ਿੰਦਗੀ ਨਾ ਖਰਾਬ ਕਰੋ।